ਬੀਤੀ ਰਾਤ ਲੁਧਿਆਣਾ ਦੇ ਬੱਸ ਸਟੈਂਡ ਵਾਲੇ ਪੁਲ ਦੇ ਉੱਪਰ ਵੱਡਾ ਹਾਦਸਾ ਹੋ ਜਾਂਦਾ ਹੈ, ਐਕਸੀਡੈਂਟ ਹੋ ਜਾਂਦਾ ਹੈ ਇੱਕ ਆਟੋ ਚਾਲਕ ਦਾ, ਤਾਂ ਜਿਸ ਦੇ ਮਗਰੋਂ ਇਹ ਆਟੋ ਚਾਲਕ ਜਿਹੜਾ ਹੈ ਗੰਭੀਰ ਰੂਪ ਦੇ ਨਾਲ ਜ਼ਖਮੀ ਹੋ ਜਾਂਦਾ ਹੈ। ਤੇ ਤਸਵੀਰਾਂ ਸਾਹਮਣੇ ਆ ਰਹੀਆਂ ਨੇ ਜਿਸ ਦੇ ਵਿੱਚ ਦੇਖਿਆ ਜਾ ਸਕਦਾ ਹੈ ਕਿ ਹਾਦਸੇ ਦੇ ਮਗਰੋਂ ਆਟੋ ਦੇ ਵੀ ਕੀ ਕੁਝ ਹਾਲਾਤ ਬਣ ਜਾਂਦੇ ਨੇ। ਤਾਂ ਇਸ ਪੂਰੇ ਮਾਮਲੇ ਦੇ ਵਿੱਚ ਇੱਕ ਵਿਅਕਤੀ ਜਿਹੜਾ ਉਸ ਦੇ ਵੱਲੋਂ ਚੰਗਾ ਕੰਮ ਕੀਤਾ ਜਾਂਦਾ ਹੈ, ਇਨਸਾਨੀਅਤ ਦਿਖਾਈ ਜਾਂਦੀ ਹੈ, ਪਰ ਫਿਰ ਵੀ ਉਸ ਦੇ ਨਾਲ ਮਾੜੀ ਹੋ ਜਾਂਦੀ ਹੈ। ਇਨਸਾਨੀਅਤ ਦਿਖਾ ਕੇ ਵੀ ਉਸ ਨੂੰ ਮਾੜੀ ਭੁਗਤਣੀ ਪੈ ਜਾਂਦੀ ਹੈ। ਤਾਂ ਵੱਡਾ ਹਾਦਸਾ ਹੁੰਦਾ ਹੈ ਬੀਤੀ ਰਾਤ ਲੁਧਿਆਣਾ ਦੇ ਬੱਸ ਸਟੈਂਡ ਵਾਲੇ ਪੁਲ ਦੇ ਉੱਪਰ। ਹਾਦਸੇ ਦੇ ਮਗਰੋਂ ਇਹ ਵਿਅਕਤੀ ਜਿਹੜਾ ਜ਼ਖਮੀ ਨੂੰ ਹਸਪਤਾਲ ਲੈ ਕੇ ਜਾਂਦਾ ਹੈ, ਪਰ ਜ਼ਖਮੀ ਨੂੰ ਹਸਪਤਾਲ ਲਿਜਾਣਾ ਇਸ ਵਿਅਕਤੀ ਨੂੰ ਭਾਰੀ ਪੈ ਜਾਂਦਾ ਹੈ। ਹਸਪੀਟਲ ਵਾਲਿਆਂ ਦੇ ਵੱਲੋਂ ਇਸ ਵਿਅਕਤੀ ਨੂੰ ਕਿਹਾ ਜਾਂਦਾ ਹੈ ਕਿ ਜਦ ਤੱਕ ਆਟੋ ਚਾਲਕ ਦੇ ਪਰਿਵਾਰਕ ਮੈਂਬਰ ਨਹੀਂ ਪਹੁੰਚਦੇ, ਉਦੋਂ ਤੱਕ ਤੁਸੀਂ ਇੱਥੋਂ ਦੀ ਨਹੀਂ ਜਾ ਸਕਦੇ, ਨਹੀਂ ਤਾਂ ਤੁਹਾਡੇ ਉੱਪਰ ਪਰਚਾ ਦਰਜ ਹੋ ਸਕਦਾ। ਤਾਂ ਪਰਚਾ ਦਰਜ ਕਰਨ ਦੀ ਗੱਲ ਜਿਹੜੀ ਹੈ ਵਿਅਕਤੀ ਨੂੰ ਕਹਿ ਦਿੱਤੀ ਜਾਂਦੀ ਹੈ। ਫਲਾਈਓਵਰ ਦੇ ਉੱਪਰ ਡਿਵਾਈਡਰ ਦੇ ਨਾਲ ਇਹ ਆਟੋ ਟਕਰਾਉਂਦਾ। ਇਸ ਦੇ ਨਾਲ ਹੀ ਇਹ ਵੀ ਸਾਹਮਣੇ ਆ ਰਿਹਾ ਕਿ ਜਿਹੜਾ ਆਟੋ ਚਾਲਕ ਸੀ ਨਸ਼ੇ ਦੇ ਵਿੱਚ ਪੂਰੇ ਤਰੀਕੇ ਨਾਲ ਧੁੱਤ ਸੀ। ਪੁਲਿਸ ਵੀ ਜਿਹੜੀ ਹੈ ਮੌਕੇ ਤੇ ਪਹੁੰਚਦੀ ਹੈ। ਮੌਕੇ ਤੇ ਪਹੁੰਚ ਕੇ ਪੁਲਿਸ ਦੇ ਵੱਲੋਂ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਇਹ ਵੀ ਅੱਗੇ ਦੱਸਦੀ ਹੈ ਕਿ ਕੇਸ ਦਰਜ ਕਰਨ ਦੀ ਗੱਲ ਜਿਹੜੀ ਇਸ ਵਿਅਕਤੀ ਨੂੰ ਕਹਿ ਦਿੱਤੀ ਜਾਂਦੀ ਹੈ। ਇਸ ਦੇ ਵੱਲੋਂ ਇਹ ਕਿਹਾ ਜਾਂਦਾ ਕਿ ਉਹ ਬਸ ਮਦਦ ਕਰਨ ਦੇ ਲਈ ਉੱਥੇ ਪਹੁੰਚਿਆ ਸੀ, ਰਸਤੇ ਦੇ ਵਿੱਚੋਂ ਗੁਜ਼ਰ ਰਿਹਾ ਸੀ, ਉਸ ਦੇ ਵੱਲੋਂ ਦੇਖਿਆ ਗਿਆ ਕਿ ਹਾਦਸਾ ਹੋਇਆ। ਇਸ ਦੇ ਨਾਲ ਹੀ ਉਸ ਦੇ ਵੱਲੋਂ ਆਟੋ ਚਾਲਕ ਦੀ ਮਦਦ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਪਰ ਉੱਥੇ ਹਸਪੀਟਲ ਵਾਲਿਆਂ ਦੇ ਵੱਲੋਂ ਉਸ ਨੂੰ ਇਹ ਗੱਲ ਕਹਿ ਦਿੱਤੀ ਜਾਂਦੀ ਹੈ ਕਿ ਜੇਕਰ ਪਰਿਵਾਰਕ ਮੈਂਬਰਾਂ ਦੇ ਆਉਣ ਤੋਂ ਪਹਿਲਾਂ ਉਹ ਉੱਥੋਂ ਦੀ ਜਾਵੇਗਾ ਤਾਂ ਉਸ ਦੇ ਉੱਪਰ ਕੇਸ ਦਰਜ ਹੋ ਜਾਏਗਾ। ਹਾਲਾਂਕਿ ਇਸ ਮਾਮਲੇ ਦੇ ਵਿੱਚ ਪੁਲਿਸ ਦੇ ਵੱਲੋਂ ਜਾਂਚ ਕੀਤੀ ਜਾ ਰਹੀ ਹੈ ਤੇ ਬੀਤੀ ਰਾਤ ਆਟੋ ਵੀ ਸਾਈਡ ਕਰਵਾਇਆ ਜਾਂਦਾ ਤਾਂ ਜੋ ਧੁੰਦ ਦੇ ਕਾਰਨ ਕੋਈ ਹੋਰ ਹਾਦਸਾ ਨਾ ਵਾਪਰ ਸਕੇ। ਤਾਂ ਮੌਤੇ- ਮੌਕੇ ਦੇ ਉੱਪਰ ਕੀ ਕੁਝ ਬਿਆਨ ਦਿੱਤਾ ਜਾਂਦਾ ਵਿਅਕਤੀ ਦੇ ਵੱਲੋਂ, ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ, ਇੱਕ ਵਾਰ ਤੁਹਾਨੂੰ ਵੀ ਸੁਣਾ ਦਿੰਦੇ ਹਾਂ।
ਕੀ ਨਾਮ ਹੈ ਤੇਰਾ?
ਅਮਿਤ ਸਰ, ਅਮਿਤ।
ਅਮਿਤ, ਕੀ ਗੱਲ ਹੋਈ ਸੀ ਪੂਰੀ?
ਭਾਜੀ, ਇਹਨੇ ਡਰਿੰਕ ਕੀਤੀ ਹੋਈ ਸੀ ਡਰਾਈਵਰ ਨੇ ਤੇ ਇਹ ਆਟੋ ਇਹਦਾ ਨਾ ਪੁਲ ਦੇ ਉੱਪਰ ਪਲਟ ਗਿਆ ਤੇ ਇੱਕ ਡੇਢ ਘੰਟਾ ਇਹ ਉੱਥੇ ਤੜਪਦਾ ਰਿਹਾ ਤੇ ਇਹਨੂੰ ਕੋਈ ਨਹੀਂ ਹੱਥ ਕਿਸੇ ਨੇ ਨਹੀਂ ਪਾਇਆ। ਫਿਰ ਮੈਂ ਆਪਦੀ ਗੱਡੀ 'ਚ ਚੱਕਿਆ ਇਹਨੂੰ ਬੰਦੇ ਨੂੰ, ਮੈਂ ਹਸਪੀਟਲ ਲੈ ਕੇ ਗਿਆ ਤੇ ਉਹ ਕਹਿਣ ਲੱਗੇ ਵੀ ਤੁਸੀਂ ਜਾਣਾ ਨਹੀਂ ਹੈਗਾ, ਅਸੀਂ ਤੁਹਾਨੂੰ ਫੜਨਾ ਵਾ, ਕੇਸ ਹੋਣਾ ਵਾ। ਮੈਂ ਕਿਹਾ ਸਰ, ਮੈਂ ਇਨਸਾਨੀਅਤ ਦੇ ਨਾਂ ਤੇ ਇੱਕ ਉਹਨੂੰ ਛੱਡ ਕੇ ਆਇਆ, ਉੱਪਰੋਂ ਇਹ ਮੈਨੂੰ ਕਹੀ ਜਾਂਦੇ ਵੀ ਤੇਰੇ ਤੇ ਕੇਸ ਹੋਣਾ ਵਾ। ਬਈ ਮੈਂ ਕੀ ਗਲਤ ਕਰਦਾ ਸਰ, ਦੱਸੋ ਉਹਨੂੰ ਛੱਡ ਕੇ?
ਨਹੀਂ, ਕਹਿਣ ਕਹਿਣ ਦਾ ਮਤਲਬ ਉੱਥੇ ਪੁਲਿਸ ਬਾਅਦ ਚ ਪਹੁੰਚੀ ਸੀ?
ਹਾਂਜੀ, ਪੁਲਿਸ ਬਾਅਦ ਚ ਪਹੁੰਚੀ ਸੀ, ਉਹਨਾਂ ਨੇ ਮੈਨੂੰ ਫੜ ਲਿਆ ਸੀਗਾ ਪੁਲਿਸ ਵਾਲੇ।
ਅੱਛਾ, ਤੁਸੀਂ ਵੀ ਆਟੋ ਡਰਾਈਵਰ ਹੋ?
ਹਾਂਜੀ ਹਾਂਜੀ ਸਰ, ਮੈਂ ਵੀ ਡਰਾਈਵਰ ਹਾਂ, ਮੇਰਾ ਭਾਈ ਹੋਈ ਸੀ ਇੱਕ ਤਰ੍ਹਾਂ ਦਾ, ਤਾਂ ਮੈਂ ਹੈਲਪ ਕੀਤੀ ਹੈ ਸਰ ਉਹ।
ਅੱਛਾ, ਤੁਸੀਂ ਜਦੋਂ ਉਹਨੂੰ ਸਿਵਲ ਲੈ ਤੋਂ ਲੈ ਕੇ ਗਏ ਉਹ ਸਿਵਲ ਹਸਪੀਟਲ ਐਡਮਿਟ ਕਰਾਇਆ? ਕਿਹੜੇ ਕਿਹੜੇ ਹਸਪੀਟਲ?
ਪਹਿਲਾਂ ਈਐਸਆਈ ਗਏ ਸੀ ਸਰ, ਇਹਨਾਂ ਨੇ ਦੇ ਦਿੱਤਾ ਜਵਾਬ।
ਹਾਂਜੀ।
ਇਹ ਕਹਿੰਦੇ ਅਸੀਂ ਨਹੀਂ ਰੱਖਣਾ ਇਹਨੂੰ, ਸਿਵਲ ਲੈ ਕੇ ਜਾਓ।
ਹਾਂ।
ਫਿਰ ਅਸੀਂ ਸਿਵਲ ਲੈ ਕੇ ਗਏ, ਸਿਵਲ ਵਾਲਿਆਂ ਨੇ ਤਾਂ ਰੱਖ ਲਿਆ। ਫਿਰ ਉਹ ਕਹਿੰਦੇ ਜਦ ਤੱਕ ਇਹਦੇ ਘਰ ਦੇ ਨਹੀਂ ਆਣਗੇ, ਜਦ ਤੱਕ ਤੁਸੀਂ ਨਹੀਂ ਜਾਓਗੇ।
ਅੱਛਾ।
ਜੇ ਇਹਦੇ ਘਰ ਦੇ ਨਾ ਆਏ, ਫਿਰ ਤੁਹਾਡੇ ਤੇ ਪਰਚਾ ਪੈਣਾ ਵਾ। ਮੈਂ ਕਿਹਾ ਸਰ, ਮੇਰੇ ਮੇਰੇ ਤੇ ਕਾਹਦਾ ਪੈਣਾ? ਮੈਂ ਤਾਂ ਲੈ ਕੇ ਆਇਆ ਕਿ ਇਨਸਾਨੀਅਤ ਦੇ ਨਾਂ ਤੇ ਵੀ ਬੰਦਾ ਤੜਪ ਰਿਹਾ, ਮਰ ਰਿਹਾ ਵਾ, ਵੀ ਇਹਨੂੰ ਲੈ ਜਾਈਏ ਆਪਾਂ। ਤੇ ਮੈਂ ਹੁਣ ਇਹ 'ਚ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਮੇਰੇ ਵੀ।
ਕਹਿਣ ਦਾ ਮਤਲਬ ਲੋਕਾਂ ਨੂੰ ਭਲਾ ਨਹੀਂ ਕਰਨਾ ਚਾਹੀਦਾ।
ਹਾਂਜੀ, ਮੈਂ ਗਲਤੀ ਕਰਤੀ, ਇਹਨੂੰ ਲੈ ਗਿਆ ਸਰ ਉਹਨੂੰ।
ਅੱਛਾ, ਇੱਕ ਭਲੇ ਦਾ ਭਲੇ ਦੀ ਸਜ਼ਾ ਮਿਲ ਰਹੀ ਸੀ।
ਹਾਂਜੀ ਹਾਂਜੀ ਸਰ, ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ, ਕਹਿੰਦੇ ਤੈਨੂੰ ਜਾਣ ਨਹੀਂ ਦੇਣਾ। ਮੈਂ ਕਿਹਾ ਵੀਰੇ, ਮੇਰੀ ਕੀ ਗਲਤੀ ਹੈ? ਮੈਂ ਤਾਂ ਸਿਰਫ ਇੱਕ ਆਪਣਾ ਕਰਤੱਵ ਨਿਭਾਇਆ। ਕੋਈ ਜ਼ਖਮੀ ਇਹ ਕੀ ਕੋਈ ਵੀ ਹੋਊਗਾ ਰੋਡ ਤੇ ਵੀਰੇ, ਅਸੀਂ ਉਹਦੀ ਵੀ ਹੈਲਪ ਕਰਾਂਗੇ, ਇਹਦੇ 'ਚ ਕੀ ਹੈ ਵੀਰੇ ਯਾਰ।
ਅੱਛਾ, ਕਿਹੜੀ ਜਗ੍ਹਾ ਤੇ ਰਹਿਣ ਵਾਲੇ ਤੁਸੀਂ?
ਮੈਂ ਸਰ ਦੁੱਗਰੀ ਫੇਸ ਵਨ ਰਹਿਣ ਵਾਲਾ ਸਰ।
ਅੱਛਾ, ਦੁੱਗਰੀ ਫੇਸ ਵਨ ਦਾ ਰਹਿਣ ਵਾਲਾ ਹੈਗਾ। ਇਹ ਕਿੰਨੇ ਵਜੇ ਹਾਦਸਾ ਹੋਇਆ ਸੀ?
ਹਾਂਜੀ ਭਾਈ। ਇਹ ਹੋਇਆ ਸਰ ਜੀ ਤਕਰੀਬਨ ਸਾਢੇ ਦਸ ਕੇ ਦਸ ਸਾਢੇ ਦਸ ਵਜੇ ਦੇ ਵਿੱਚ ਹੋਇਆ।
ਸਰ, ਉਹ ਕੀ ਕਹਿੰਦੇ ਵੀ ਨਸ਼ੇ ਦਾ ਆਦੀ ਸੀ?
ਹਾਂਜੀ ਹਾਂਜੀ, ਡਰਿੰਕ ਕੀਤੀ ਹੋਈ ਸੀਗੀ ਤੇ ਮੈਡੀਕਲ ਗੋਲੀਆਂ ਵੀ ਉਹਦੀ ਜੇਬ ਚੋਂ ਨਿਕਲੀਆਂ ਤੇ ਦਾਰੂ ਜ਼ਿਆਦਾ ਪੀਤੀ ਹੋਈ ਸੀ, ਤਾਂ ਕਰਕੇ ਫੁੱਟਪਾਥ ਤੇ ਗੱਡੀ ਇਹਦੀ ਗਈ ਪਲਟ।
ਹਾਂਜੀ। ਅੱਛਾ।
ਠੀਕ ਹੈ, ਇਹਦਾ ਸਿਰ ਸੁਰ ਫਟ ਗਿਆ, ਕੰਨ ਫਟ ਗਿਆ, ਟਾਂਕੇ ਲੱਗੇ ਇਹਦੇ, ਉਹ ਇੰਨਾ ਬਲੱਡ ਨਿਕਲ ਗਿਆ। ਉੱਥੇ ਕੋਈ ਨਹੀਂ ਰੁਕਿਆ ਸਰ, ਸਾਰਿਆਂ ਨੂੰ ਕਿਹਾ, ਕੋਈ ਨਹੀਂ ਖੜਿਆ, ਸਭ ਚਲੇ ਜਾ ਰਹੇ ਸੀਗੇ।
ਤੇ ਪੁਲਿਸ ਮੌਕੇ ਤੇ ਕਹਿ ਰਹੀ ਸੀ ਵੀ ਗੱਡੀ ਛੱਡ ਕੇ ਭੱਜ ਗਿਆ।
ਹਾਂਜੀ, ਪੁਲਿਸ ਮੌਕੇ ਤੇ ਕਹਿ ਰਹੀ ਸੀਗੀ ਤੇ ਜਦ ਮੈਂ ਲੈ ਕੇ ਗਿਆ, ਉਹਨਾਂ ਨੇ ਮੈਨੂੰ ਅਰੈਸਟ ਕਰ ਲਿਆ। ਉਹ ਕਹਿੰਦੇ ਤੁਸੀਂ ਤੁਹਾਡੇ ਤੇ ਪਰਚਾ ਹੋਣਾ ਵਾ। ਮੈਂ ਕਿਹਾ ਮੈਂ ਤਾਂ ਵੀਰੇ ਇੱਕ ਇਨਸਾਨੀਅਤ ਦੇ ਨਾਂ ਤੇ ਇੱਕ ਹੈਲਪ ਕੀਤੀ ਅਗਲੇ ਦੀ ਬ੍ਰਦਰ।
ਅੱਛਾ।
ਪਰ ਉੱਥੇ ਆ ਕੇ ਮਤਲਬ ਮੇਰਾ ਕਹਿਣ ਦਾ ਇਹ ਹੈ ਕਿ ਅੱਜ ਦੀ ਡੇਟ 'ਚ ਜੇ ਆਪਾਂ ਕਿਸੇ ਦਾ ਭਲਾ ਕਰੀਏ ਤਾਂ ਅਗਲੇ ਨੂੰ ਬੁਰਾ ਲੱਗਦਾ ਹੈ ਬ੍ਰਦਰ, ਇਹ ਆ ਸਾਰੀ ਗੱਲ। ਤੇ ਹੁਣ ਇੱਥੇ ਆਪਾਂ ਕੋਈ ਗਲਤ ਕੰਮ ਤਾਂ ਕੀਤਾ ਨਹੀਂ ਸਰ, ਮੈਂ ਤਾਂ ਇੱਕਦਮ ਜੋ ਸੀ ਆਪਣਾ ਨਿਭਾਤਾ ਸਰ। ਉੱਥੇ ਜਾ ਕੇ ਉਹਨਾਂ ਨੇ ਮੇਰੇ ਉਲਟੇ ਹੋ ਗਏ ਮੇਰੇ ਨਾਲ ਹੀ, ਅਗਲੇ ਕਹਿਣ ਲੱਗੇ ਵੀ ਤੂੰ ਇਹਦਾ ਫੋਨ ਕੱਢਿਆ ਇੱਦਾਂ ਉੱਦਾਂ। ਮੈਂ ਕਿਹਾ ਸੌਰੀ ਵੀਰੇ, ਗਲਤੀ ਹੋ ਗਈ ਜਿਹੜਾ ਮੈਂ ਇਹਨੂੰ ਲੈ ਆਇਆ ਇੱਥੇ ਯਾਰ। ਬਸ ਭਾਜੀ ਆਪਣਾ ਛੱਡ ਕੇ ਆ ਗਿਆ, ਉਹਦੇ ਘਰ ਦੇ ਆ ਗਏ ਸਰ, ਉਹਨਾਂ ਨੂੰ ਕਹਿ ਕੇ ਆਇਆ, ਮੈਂ ਕਿਹਾ ਜੀ ਹੁਣ ਤੁਸੀਂ ਸਾਂਭੋ, ਅਸੀਂ ਤਾਂ ਸਾਂਭਦਾ ਜਿੰਨਾ ਸਾਂਭਣਾ ਚਾਹੀਦਾ।
ਐਸਆਈ ਸੰਦੀਪ ਕੁਮਾਰ।
ਸੰਦੀਪ ਕੁਮਾਰ, ਇਹ ਹੋਇਆ ਕਿੱਦਾਂ ਵਾਕਿਆ?
ਇਹ ਤਾਂ ਅਸੀਂ ਜਸਟ ਆਏ ਹੀ ਆ ਹੁਣੇ ਤੇ ਮੈਂ ਦੇਖਦਾ ਕੀ ਆ, ਡਿਊਟੀ ਅਫਸਰ ਆ ਰਿਹਾ, ਫਿਰ ਤੁਹਾਨੂੰ ਦੱਸਦੇ ਹਾਂ।
ਅੱਛਾ, ਡਿਊਟੀ ਅਫਸਰ, ਐਕਸੀਡੈਂਟ ਹੋਇਆ ਜਿਹੜਾ ਬੰਦੇ ਦਾ ਐਕਸੀਡੈਂਟ ਹੋਇਆ, ਕਾਹਦੇ ਨਾਲ ਹੋਇਆ?
ਅਸੀਂ ਤਾਂ ਜਸਟ ਹੁਣੇ ਆਏ ਹੀ ਆ।
ਲੱਗਦਾ ਵੀ ਕਿਸੇ ਦੇ ਨਾਲ ਹੋਇਆ ਕਿ ਇਕੱਲਾ ਆਪਣੇ ਆਪ ਵੱਜਿਆ?
ਇਹ ਲੱਗ ਰਿਹਾ ਵੀ ਆਪ ਹੀ ਵੱਜਾ ਹੈ, ਧੁੰਦ ਹੋਣ ਦੇ ਕਰਕੇ ਇਹ ਕਾਰਨਰ ਇੱਥੇ ਵੱਜੀ ਹੈ ਤੇ ਉਹ ਅਪਸੈਟ ਹੋ ਗਿਆ ਉਹਦੇ ਨਾਲ।
ਬੰਦਾ ਉਹ ਐਡਮਿਟ ਕਰਾਤਾ ਹਸਪੀਟਲ?
ਮੈਂ ਤਾਂ ਜਸਟ ਹੁਣੇ ਹੀ ਆਇਆ।
ਨਹੀਂ, ਮੈਂ ਕਹਿਣ ਦਾ ਮਤਲਬ ਉਹ ਬੰਦਾ ਤਾਂ ਹਸਪੀਟਲ ਭਜਾਤਾ ਨਾ?
ਤੇ ਮੈਂ ਤੁਹਾਨੂੰ ਦੱਸ ਹਾਂਜੀ ਹਾਂਜੀ, ਉਹ ਹਸਪੀਟਲ ਨੂੰ ਚਲੇ ਗਏ ਆ।
ਇਹ ਹੋਇਆ ਕਿਹੜੀ ਜਗ੍ਹਾ? ਇਹ ਪ੍ਰੋਪਰ ਜਗ੍ਹਾ ਕਿਹੜੀ ਆ?
ਇਹ ਬੱਸ ਸਟੈਂਡ ਦੇ ਉੱਪਰ ਬ੍ਰਿਜ ਹੈ, ਬ੍ਰਿਜ ਦੇ ਉੱਪਰ ਹੈ।
ਹੂੰ ਬ੍ਰਿਜ ਦੇ ਉੱਤੇ ਹੈ।
ਹਾਂਜੀ।
ਕੀ ਲੋਕਾਂ ਨੂੰ ਕਹੋਗੇ ਜਿਹੜੇ ਲੋਕੀ ਤੇਜ਼ ਚਲਾਉਂਦੇ ਨੇ ਮੋਟਰਸਾਈਕਲ ਵਗੈਰਾ ਗੱਡੀਆਂ?
ਨਹੀਂ, ਤੇਜ਼ ਨਹੀਂ ਚਲਾਉਣਾ ਚਾਹੀਦਾ, ਧੁੰਦ ਦੇ ਦਿਨ ਆ, ਬੜੇ ਆਰਾਮ ਨਾਲ ਚੱਲਣਾ ਚਾਹੀਦਾ, ਜ਼ਿੰਦਗੀ ਬਹੁਤ ਕੀਮਤੀ ਹੈ।
ਦੇਖਿਆ ਜਾਵੇ ਤੁਸੀਂ ਇਸ ਟਾਈਮ ਰਾਤ ਨੂੰ ਇੱਥੇ ਡਿਊਟੀ ਕਰ ਰਹੇ ਹੋ, ਲ- ਲੋਕੀ ਕਹਿੰਦੇ ਵੀ ਪੁਲਿਸ ਵਾਲੇ ਬਾਹਰ ਨਹੀਂ ਨਿਕਲਦੇ, ਅਸੀਂ ਉੱਥੇ ਖੜੇ ਹੋ, ਕੀ ਕਹਿਣਾ ਚਾਹੁੰਦੇ ਹੋ ਲੋਕਾਂ ਨੂੰ?
ਠੀਕ ਹੈ। ਨਹੀਂ ਨਹੀਂ, ਕੋਈ ਇਦਾਂ ਦੀ ਗੱਲ ਨਹੀਂ ਕਹਿੰਦਾ, ਸਾਰੇ ਇੱਕ ਦੂਸਰੇ ਨਾਲ ਅਸੀਂ ਮਿਲ ਕੇ ਚੱਲਦੇ ਹਾਂ, ਲੋਕ ਵੀ ਸਾਡੇ ਨਾਲ ਮਿਲ ਕੇ ਚੱਲਦੇ ਆ, ਤੇ ਕੋਈ ਇਦਾਂ ਦੀ ਗੱਲ ਨਹੀਂ, ਕੋਈ ਨਹੀਂ।
ਪਰ ਇਹ ਕੋਈ ਜਾਨੀ ਵੱਡਾ ਨੁਕਸਾਨ ਤਾਂ ਨਹੀਂ ਹੋਇਆ?
ਨਹੀਂ ਨਹੀਂ, ਕੋਈ ਨੁਕਸਾਨ ਇੰਨਾ ਨਹੀਂ ਹੋਇਆ।
ਪਰ ਇਹ ਇੱਕ ਇੱਕ ਨੇ ਲੱਗੀਆਂ ਸੱਟਾਂ?
ਜੀ ਹਾਂਜੀ, ਇਹ ਇਹ ਸੱਟਾਂ ਥੋੜ੍ਹੀਆਂ ਲੱਗੀਆਂ, ਬਚਾਅ ਹੋ ਗਿਆ।
ਅੱਛਾ, ਇਹ ਪਤਾ ਲੱਗਿਆ ਕਿੱਥੋਂ ਦਾ ਰਹਿਣ ਵਾਲਾ ਸੀ ਸਰ ਉਹ?
ਤੇ ਨਹੀਂ, ਇਹ ਹਜੇ ਮੈਂ ਦੱਸਦੇ ਆ, ਡਿਊਟੀ ਅਫਸਰ ਗਿਆ ਹੋਇਆ, ਆਉਂਦਾ ਉਹ ਤੁਹਾਨੂੰ ਦੱਸਦਾ ਸਾਰੀ ਗੱਲ।
ਠੀਕ ਹੈ, ਠੀਕ ਹੈ ਜੀ, ਧੰਨਵਾਦ।
ਇਹ ਐਕਸੀਡੈਂਟ ਹੋਇਆ ਵਾ, ਨਾ ਕੋਈ ਡਰਾਈਵਰ ਆ ਨਾ ਕੋਈ ਤੇ ਹੋਰ ਆ ਮੌਕੇ ਦਾ ਗਵਾਹ।
ਅੱਛਾ।
ਸੁਬਾਹ ਜੋ ਜੋ ਹੋਊਗੀ ਅਗਲੀ ਤਫਤੀਸ਼, ਉਹ ਕਾਰਵਾਈ ਕੀਤੀ ਜਾਊਗੀ।
ਸਰ, ਲੱਗਦਾ ਕਿ ਕੀ ਵੀ ਨਸ਼ੇ ਦੇ ਹਾਲਤ ਸੀ ਸੀ ਕਿੱਦਾਂ ਕੀ?
ਇਹ ਲੱਗਦਾ ਜਿਵੇਂ ਕਿਸੇ ਤੋਂ ਵੱਜਿਆ ਹੁੰਦਾ ਇਹ, ਬਾਕੀ ਸੁਬਾਹ ਪਤਾ ਲੱਗਣਾ।
ਹੂੰ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਵੱਡਾ ਕੋਈ?
ਕੋਈ ਪਤਾ ਨਹੀਂ ਬਈ, ਚਲੇ ਗਏ ਸਾਡੇ ਆਉਣ ਤੋਂ ਪਹਿਲਾਂ, ਹੁਣ ਕੋਈ ਬੰਦਾ ਮੌਜੂਦ ਨਹੀਂ ਇੱਥੇ ਮੌਕੇ ਵਾਲਾ।
ਸਰ, ਤੁਹਾਨੂੰ ਕਿੱਦਾਂ ਪਤਾ ਲੱਗਿਆ?
ਸਾਨੂੰ ਪੀਸੀਆਰ ਛਿਆਲੀ ਨੇ ਇਤਲਾਹ ਦਿੱਤੀ ਸੀ।
ਅੱਛਾ ਸਰ, ਕੋਈ ਪਤਾ ਨਹੀਂ ਲੱਗਿਆ ਵੀ ਕਾਰਨਾਂ ਦਾ ਵੀ ਕਿੱਦਾਂ ਹੋਇਆ?
ਕੋਈ ਕਾਰਨ ਦਾ ਕੋਈ ਪਤਾ ਨਹੀਂ ਲੱਗਿਆ, ਜੇ ਕੋਈ ਆਊਗਾ।
ਤੇ ਬੰਦੇ ਦਾ ਬੰਦੇ ਦਾ ਵੀ ਨਹੀਂ ਪਤਾ ਲੱਗਿਆ?
ਨਾ ਬੰਦੇ ਦਾ ਪਤਾ, ਨਾ ਕੋਈ ਇੰਟੀਮੇਸ਼ਨ ਆਈ ਸਾਡੇ ਕੋਲੇ, ਹੁਣੇ ਹੀ ਦੱਸਿਆ ਸਾਨੂੰ ਪੀਸੀਆਰ ਨੇ।
ਸਰ, ਗੱਡੀ ਕਿੱਥੇ ਲੈ ਕੇ ਜਾਓਗੇ ਹੁਣ?
ਗੱਡੀ ਇੱਥੇ ਲਾਵਾਂਗੇ ਚੌਂਕੀ।
ਤੇ ਅੱਛਾ ਸਰ, ਗੱਡੀ ਵੱਜੀ ਕਿਹਦੀ ਸੀ?
ਇਹ ਫੁੱਟਪਾਥ ਨਾਲ ਟਕਰਾਈ ਹੋਈ ਹੈ।
ਠੀਕ ਹੈ ਜੀ।
ਇਹ ਇਹ ਲੱਗਦਾ ਜਿਵੇਂ ਕਿਸੇ ਦਾ ਨਸ਼ਾ ਨੁਸ਼ਾ ਕੀਤਾ, ਫੁੱਟਪਾਥ ਨਾਲ ਟਕਰਾਈ ਹੁੰਦੀ ਹੈ। ਕੋਈ ਮੌਕੇ ਤੇ ਹੈ ਨਹੀਂ ਗਵਾਚਾ ਸਾਡੀ ਕੋਲ।
ਲੁਧਿਆਣਾ ਨੰਬਰ ਹੈ ਜੀ ਗੱਡੀ ਦਾ?
ਹਾਂ, ਲੁਧਿਆਣਾ ਪੀ ਵੀ ਦਸ ਡੀ ਏ ਬਾਰਾਂ ਚੁਰਾਸੀ।
ਐਕਸੀਡੈਂਟ
ਬਾਰਾਂ ਜਰਾ ਜੀ।
ਆਟੋ ਆ।
ਠੀਕ ਹੈ, ਚੌਂਕੀ ਬੱਸ ਸਟੈਂਡ ਦੀ ਹੈ ਜੀ?
ਹਾਂ, ਬੱਸ ਸਟੈਂਡ ਦਾ ਜੀ।
ਇਹ।
ਠੀਕ ਹੈ ਜੀ। ਕੀ ਨਾਮ ਹੈ ਤੇਰਾ?
ਅਮਿਤ ਸਰ, ਅਮਿਤ।
ਅਮਿਤ, ਕੀ ਗੱਲ ਹੋਈ ਸੀ?